ਬਾਦਲ ਸਾਹਿਬ ਤੁਹਾਨੂੰ ਕਰਦੇ ਆ ਯਾਦ। ਤੇ ਕਿਸਾਨੀ ਤਾਂ ਉਜੜ ਗਈ ਭਾਜੀ, ਉਹਨਾਂ ਵਰਗੇ ਲੀਡਰ ਕਿੱਥੋਂ ਆਣੇ ਐ? ਅੱਜ ਲੀਡਰਾਂ ਦਾ ਹਾਲ ਦੇਖੋ। ਅੱਜ ਲੀਡਰ ਕੋਈ ਆਪਣੀ ਸਰਕਾਰ ਦੀ ਕੋਈ ਖਿਲਾਫਤ ਕਰਦਾ ਹੈ, ਕੋਈ ਸੱਚੀ ਦੱਸਦਾ ਹੈ, ਉਹਦੇ ਪਿੱਛੇ ਪੁਲਿਸ ਲੱਗੀ। ਜੇ ਬਾਦਲ ਸਾਹਿਬ ਹੁੰਦੇ ਤੇ ਹੜ੍ਹ ਨਹੀਂ ਆਣੇ ਸੀਗੇ। ਜੇ ਬਾਦਲ ਸਾਹਿਬ ਹੁੰਦੇ, ਜਿਹੜੇ ਅੱਜ ਕਨੈਕਸ਼ਨ ਮਿਲੇ ਅੱਜ ਨਹੀਂ ਮਿਲਦੇ। ਜਿਹੜੇ ਬਾਦਲ ਸਾਹਿਬ ਹੁੰਦੇ ਤੇ ਜਿਹੜੇ ਅੱਜ ਲੋਕ ਰੋ ਰਹੇ ਹੈ, ਉਹ ਲੋਕ ਨਾ ਰੋਂਦੇ। ਇਹਨਾਂ ਕੋਲ ਤਾਂ ਅੱਜ ਕਿਸ਼ਤੀ ਵੀ ਨਹੀਂ ਭਾਜੀ। ਤੇ ਹਰ ਬੰਦਾ ਅੱਜ ਕੀ ਕਹਾਂ ਮੈਂ, ਅੱਜ ਤਾਂ ਅੱਖਾਂ ਤੇ ਹੰਝੂ ਰਹਿ ਗਏ, ਬਾਕੀ ਤਾਂ ਕੁਝ ਨਹੀਂ ਰਹਿ ਗਿਆ। ਔਰ ਪੰਜਾਬ ਜਿੱਦਾਂ ਹਾਲਾਤ ਹੋ ਰਹੇ ਹੈ, ਹਾਲਾਤ ਦੇਖੇ ਨਹੀਂ ਜਾਂਦੇ।
ਹੜ੍ਹਾਂ ਦੀ ਮਾਰ ਦੇ ਨਾਲ ਪੰਜਾਬ ਜੂਝ ਰਿਹਾ ਹੈ। ਇਸੇ ਹਾਲਾਤਾਂ ਦੇ ਵਿੱਚ ਅੱਜ ਮਰਹੂਮ ਸਰਦਾਰ Parkash Singh Badal ਨੂੰ ਲੋਕ ਯਾਦ ਕਰ ਰਹੇ ਨੇ। ਇੱਕ ਸ਼ਖਸ ਹੋਰ ਯਾਦ ਕਰ ਰਹੇ ਨੇ ਆਪਣੇ ਗਾਣਿਆਂ ਦੇ ਜ਼ਰੀਏ, ਰੌਕੀ। ਹੜ੍ਹਾਂ ਦੀ ਮਾਰ ਦੇ ਨਾਲ ਪੰਜਾਬ ਜੂਝ ਰਿਹਾ ਹੈ। ਇਸੇ ਹਾਲਾਤਾਂ ਦੇ ਵਿੱਚ ਅੱਜ ਮਰਹੂਮ ਸਰਦਾਰ Parkash Singh Badal ਨੂੰ ਲੋਕ ਯਾਦ ਕਰ ਰਹੇ ਨੇ। ਇੱਕ ਸ਼ਖਸ ਹੋਰ ਯਾਦ ਕਰ ਰਹੇ ਨੇ ਆਪਣੇ ਗਾਣਿਆਂ ਦੇ ਜ਼ਰੀਏ, rockymittal। rockymittal ਸਾਡੇ ਨਾਲ ਨੇ। ਰੌਕੀ ਜੀ, ਅ, ਬੜਾ ਸੰਤਾਪ ਝੇਲ ਰਹੇ ਨੇ ਲੋਕ, ਬੜੇ ਔਖੇ ਨੇ ਹੜ੍ਹਾਂ ਦੇ ਵਿੱਚ। ਕਹਿੰਦੇ ਨੇ ਕੋਈ ਸਰਕਾਰ ਨੇ ਇੰਤਜ਼ਾਮ ਨਹੀਂ ਕੀਤਾ। ਸਰਦਾਰ Parkash Singh Badal ਨੂੰ ਅੱਜ ਲੋਕ ਯਾਦ ਕਰ ਰਹੇ ਨੇ ਕਿ ਜਦੋਂ ਉਹ ਕੁਰਸੀ ਤੇ ਹੁੰਦੇ ਸੀਗੇ, ਸੀਐਮ ਦੀ ਕੁਰਸੀ ਤੇ, ਤਾਂ ਉਹਨਾਂ ਨੇ ਕਦੇ ਲੋਕਾਂ ਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ। ਚਾਹੇ ਫਲੱਡ ਆਏ ਵੀ, ਲੇਕਿਨ ਉਹਨਾਂ ਫਲੱਡਸ ਦੀ ਕੰਡੀਸ਼ਨ ਦੇ ਵਿੱਚ ਸਾਂਭਿਆ ਬਹੁਤ ਵਧੀਆ ਤਰੀਕੇ ਦੇ ਨਾਲ। ਅੱਜ ਲੋਕ ਯਾਦ ਕਰ ਰਹੇ ਨੇ, ਤੁਸੀਂ ਵੀ ਯਾਦ ਕਰ ਰਹੇ ਹੋ।
ਭਾਜੀ, ਜਿਹੜੇ ਪੁਰਾਣੇ ਲੋਕ ਸੀਗੇ ਨਾ, ਉਹਨਾਂ ਨੇ ਐਡਵਾਂਸ ਪਤਾ ਹੁੰਦਾ ਸੀਗਾ ਹੋਣਾ ਕੀ ਹੈ।
ਹੂੰ
ਹੁਣ ਹੜ੍ਹਾਂ ਦਾ ਪਹਿਲਾਂ ਹੀ ਪਤਾ ਸੀਗਾ, ਤਿੰਨ ਤਿੰਨ ਮਹੀਨੇ ਪਹਿਲਾਂ ਮੀਟਿੰਗਾਂ ਹੁੰਦੀਆਂ ਤੇ ਇਹਨਾਂ ਨੇ ਕੋਈ ਇੰਤਜ਼ਾਮ ਨਹੀਂ ਕੀਤਾ।
ਹੂੰ
ਤੇ ਸਰਕਾਰ ਵਾਰਨਿੰਗ ਦਿੰਦੀ ਰਹੇਗੀ, ਮੌਸਮ ਵਿਭਾਗ ਵਾਰਨਿੰਗ ਦਿੰਦਾ ਰਹਿ ਗਿਆ ਕਿ ਐਤਕੀ ਬਰਸਾਤਾਂ ਜ਼ਿਆਦਾ, ਮੀਂਹ ਜ਼ਿਆਦਾ ਪੈਣਾ ਹੈ, ਤਾਂ ਵੀ ਨਹਿਰਾਂ ਖਾਲੀ ਚੱਲਦੀ ਰਹੀ, ਨਹਿਰਾਂ ਤੇ ਪਾਣੀ ਨਹੀਂ ਸੀਗਾ। ਜੇਕਰ ਇਹੀ ਪਾਣੀ ਹਰਿਆਣਾ ਜਾਂ ਰਾਜਸਥਾਨ ਨੂੰ ਦੇ ਦਿੰਦੇ ਹੋ ਤੇ ਤੇ ਆਪਣੇ ਹੀ ਉਹ ਤੇ ਉਹ ਖਾਲੀ ਹੋ ਜਾਣਾ ਸੀਗਾ ਡੈਮ। ਤੇ ਅੱਜ ਜਿਹੜੀ ਪੰਜਾਬ ਡੁੱਬ ਰਿਹਾ, ਕਈ ਜ਼ਿਲ੍ਹੇ ਡੁੱਬ ਗਏ, ਇਹ ਨਹੀਂ ਡੁੱਬਣੇ ਸੀਗੇ।
ਅੱਛਾ।
ਭਾਜੀ, ਇਹ ਤਾਂ ਸੋਚ ਹੈ, ਸੋਚ ਵੱਡੀ ਕਰਨੀ ਪੈਣੀ ਹੈ। ਅੱਜ ਜਿਹੜੇ ਮਾਹੌਲ ਹੈ ਨਾ, ਅੱਜ ਹਰ ਬੰਦਾ Parkash Singh Badal ਨੂੰ ਕਿਉਂ ਯਾਦ ਕਰ ਰਿਹਾ? ਉਹਨਾਂ ਦੇ ਕਨੈਕਸ਼ਨ ਦੇਣ ਦਾ ਤਰੀਕਾ, ਉਹਨਾਂ ਦਾ ਕਿਸਾਨਾਂ ਦਾ ਤਰੀਕਾ, ਗਰੀਬਾਂ ਦਾ ਤਰੀਕਾ, ਉਹਨਾਂ ਦੇ ਵਪਾਰੀ ਵੀ ਯਾਦ ਕਰਦੇ ਨੇ, ਕਰਮਚਾਰੀ ਵੀ ਯਾਦ ਕਰਦੇ ਨੇ। ਮੈਂ ਹਰਿਆਣੇ ਤੋਂ ਬਿਲੋਂਗ ਕਰਦਾ, ਬਟ ਉਹਨਾਂ ਦਾ ਕੰਮ ਦੇਖਿਆ ਮੈਂ। ਇਹੋ ਜਿਹੀ ਸੋਚ ਦੇ ਬੰਦੇ ਨਹੀਂ ਹੈ। ਜਿਹੜੀ ਅੱਜ ਦੀ ਪੋਲਿਟਿਕਸ ਆ, ਉਹ ਤਾਂ ਸਿਰਫ ਕਾਂਟੋ ਕਲੇਸ਼ ਦਾ ਬਣ ਕੇ ਰਹਿ ਗਿਆ ਰੰਗਲਾ ਪੰਜਾਬ। ਇਹ ਤਾਂ ਕਾਂਟੋ ਕਲੇਸ਼ ਬਣ ਕੇ ਰਹਿ ਗਿਆ ਭਾਜੀ, ਪੰਜਾਬ ਬਾਰੇ ਕੋਈ ਸੋਚਦਾ ਹੀ ਨਹੀਂ।
ਅੱਛਾ ਰੌਕੀ ਜੀ, ਗਾਣਾ ਬੜਾ ਤੁਹਾਡਾ ਵਾਇਰਲ ਹੋ ਰਿਹਾ ਅੱਜ ਕੱਲ, ਜਿਹੜਾ ਵੱਡੇ ਬਾਦਲ ਸਾਹਿਬ ਨੂੰ।
ਨਹੀਂ, ਉਹ ਤਾਂ ਦੇਖੋ ਬੜੇ ਬਾਦਲ ਸਾਹਿਬ ਤੇ ਮੈਂ ਪਹਿਲਾਂ ਹੀ ਕਿਹਾ ਸੀਗਾ ਔਰ ਵੀ ਬਾਦਲ ਸਾਹਿਬ ਤੁਹਾਨੂੰ ਕਰਦੇ ਆ ਯਾਦ। ਤੇ ਕਿਸਾਨੀ ਤਾਂ ਉਜੜ ਗਈ ਭਾਜੀ, ਉਹਨਾਂ ਵਰਗੇ ਲੀਡਰ ਕਿੱਥੋਂ ਆਣੇ ਐ? ਅੱਜ ਲੀਡਰਾਂ ਦਾ ਹਾਲ ਦੇਖੋ। ਅੱਜ ਲੀਡਰ ਕੋਈ ਆਪਣੀ ਸਰਕਾਰ ਦੀ ਕੋਈ ਖਿਲਾਫਤ ਕਰਦਾ ਹੈ, ਕੋਈ ਸੱਚੀ ਦੱਸਦਾ ਹੈ, ਉਹਦੇ ਪਿੱਛੇ ਪੁਲਿਸ ਲੱਗੀ।
ਅੱਜ ਜਿਹੜੇ aam aadmi party ਦੇ ਖੁਦ ਦੇ ਵਿਧਾਇਕ ਹੈ, ਉਹ ਵੀ ਸੇਫ ਨਹੀਂ ਹੈ। ਉਹਨਾਂ ਦੀ ਵੀ ਹਿੰਮਤ ਨਹੀਂ ਹੈ ਕਿ ਸੱਚ ਬੋਲਣ, ਸਾਰਾ ਝੂਠ ਬੋਲਣਾ ਪੈਂਦਾ ਹੈ। Parkash Singh Badal ਨੂੰ ਦੇਖੋ ਸਾਰਾ ਦੇਸ਼ ਯਾਦ ਕਰ ਰਿਹਾ ਹੈ।
ਗਾਣਾ ਸੁਣਾ ਦਿਓ।
ਤੇ ਮੈਂ ਤਾਂ ਉਹ ਉਹ ਹੈ ਨਾ, ਬਿਨਾਂ ਅਕਾਲੀ ਪੰਜਾਬ ਖਾਲੀ ਲੱਗਦਾ ਹੈ, ਹੁਣ ਨੇਤਾ ਕਰਨ ਡਰਾਮੇ ਆਸਰਾ ਰੱਬ ਦਾ ਹੈ। ਹੁਣ ਤਾਂ ਆਸਰਾ ਰੱਬ ਦਾ ਹੀ ਹੈ।
ਸੁਣਾ ਦਿਓ।
ਬਸ ਇਹ ਮੀਂਹ ਬੰਦ ਹੋ ਜੇ। ਤੇ ਔਰ ਮੈਂ ਤਾਂ ਪੂਰੇ ਦੇਸ਼ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਹਰਿਆਣਾ ਵਾਲੇ ਤੋਂ ਛੋਟੇ ਵੀਰ ਨੇ ਪੰਜਾਬ ਦੇ, ਪੰਜਾਬ ਦੇ ਇਸ ਟਾਈਮ ਕਿਸਾਨਾਂ ਦੇ ਹਾਲਾਤ ਬਹੁਤ ਮਾੜੇ ਨੇ। ਜਿੱਦਾਂ ਪੰਜਾਬ ਦੇ ਲੋਕ ਸਾਰੇ ਦੇਸ਼ ਤੇ ਜਾ ਕੇ ਜਿੱਥੇ ਵੀ ਕੋਈ ਭੂਕੰਪ ਆ ਗਿਆ, ਹੜ੍ਹ ਆ ਗਈ, ਜਾ ਕੇ ਸੇਵਾ ਕਰਦੇ ਨੇ। ਹੁਣ ਸਾਰੇ ਦੇਸ਼ ਦਾ ਫਰਜ਼ ਬਣਦਾ ਹੈ ਕਿ ਪੰਜਾਬ ਜਾ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ, ਪੰਜਾਬ ਦੇ ਲੋਕਾਂ ਦੀ ਜਿਹੜੀ ਫਸਲ ਡੁੱਬ ਗਈ, ਜਿਹੜੇ ਮਕਾਨ ਢਹਿ ਗਏ, ਉਹਨਾਂ ਦੀ ਹੈਲਪ ਕਰਨ। ਤੇ ਉਹਨਾਂ ਨੂੰ ਹੈਲਪ ਕਰਨ ਦਾ ਮੌਕਾ ਹੈ। ਤੇ ਜਿੱਦਾਂ ਪੰਜਾਬ ਵਾਲਿਆਂ ਨੇ ਹਮੇਸ਼ਾ ਪੂਰੇ ਦੇਸ਼ ਦਾ ਉਹਨਾਂ ਨੇ ਸਾਥ ਦਿਆ, ਉੱਥੇ ਲੰਗਰ ਲਗਾਏ, ਉਹਨਾਂ ਦੀ ਮਦਦ ਕੀਤੀ। ਲੇਕਿਨ ਅੱਜ ਦੇਸ਼ ਦੀ ਜ਼ਰੂਰਤ ਹੈ ਪੰਜਾਬ ਨੂੰ, ਤੇ ਅੱਜ ਦੇਸ਼ ਦਾ ਵੀ ਫਰਜ਼ ਬਣਦਾ ਉਹ ਜਾ ਕੇ ਪੰਜਾਬੀਆਂ ਨਾਲ ਖੜਨ, ਪੰਜਾਬ ਦੇ ਜਾ ਕੇ ਵਿੱਚ ਜਿਹੜੇ ਬਾੜ੍ਹ ਪੀੜਤ ਨੇ ਉਹਨਾਂ ਦੀ ਸੇਵਾ ਕਰਨ। ਇਹ ਅੱਜ ਮੌਕਾ ਹੈ ਪੂਰੇ ਦੇਸ਼ ਦਾ, ਔਰ ਉਹਨਾਂ ਦਾ ਫਰਜ਼ ਵੀ ਬਣਦਾ, ਉਹਨਾਂ ਨੂੰ ਫਰਜ਼ ਨਿਭਾਉਣਾ ਵੀ ਚਾਹੀਦਾ ਹੈ।
ਹੂੰ ਵੱਡੇ ਬਾਦਲ ਦੀ ਯਾਦ ਚ ਗਾਣਾ ਤਾਂ ਸੁਣਾ ਦਿਓ।
ਬੜੇ YouTube ਤੇ ਚੱਕੋ ਨਾ ਭਾਜੀ, ਉਹ ਪਿੱਛੇ ਹਾੜ ਲਾਏ ਹੋਏ ਐ।
ਤੁਸੀਂ ਸੁਣਾਓ। ਹਾਂ, ਤੁਸੀਂ ਬਾਤ
ਤੇਰਾ ਪੰਜ- ਤੇਰਾ ਤੇਰਾ ਪੰਜਾਬ ਦਾ ਬਾਦਲ ਸਾਹਿਬ ਹੁਣ ਉਜੜ ਗਿਆ, ਜਵਾਨੀ ਨਸ਼ੇ ਨੇ ਮਾਰੀ, ਕਿਸਾਨ ਵੀ ਪਿਛੜ ਗਿਆ।
ਗਾ ਕੇ।
ਭਾਜੀ ਪਤਾ ਕੀ ਚੱਕਰ ਹੈ, ਮੈਂ ਤਾਂ ਹਮੇਸ਼ਾ ਹੀ Parkash Singh Badal ਦਾ ਇੱਕ ਗਾਣਾ ਨਹੀਂ ਆਇਆ, ਅੱਜ ਇੱਕ ਹੋਰ ਪਾਇਆ।
ਹੂੰ ਕਿਹੜਾ?
ਕਾਂਟੋ ਕਲੇਸ਼ਤਾ ਬਣ ਕੇ ਰਹਿ ਗਿਆ ਰੰਗਲਾ ਪੰਜਾਬ, ਕੌਣ ਕਰੂਗਾ ਰੀਸਾਂ ਤੇਰੀਆਂ ਬਾਦਲ ਸਾਹਿਬ। ਕੋਈ ਰੀਸ ਨਹੀਂ ਕਰ ਸਕਦਾ। ਹੁਣ ਤਾਂ ਬਸ ਨੇਤਾ ਨਹੀਂ ਹੈ। ਓਏ ਹੋਏ ਹੋਏ, ਬਸ ਉਹ ਤਾਂ ਜਿਹੜੇ ਨੇਤਾ ਸੀਗੇ ਉਹੀ ਸੀਗੇ। ਜੇ ਬਾਦਲ ਸਾਹਿਬ ਹੁੰਦੇ ਤੇ ਹਾੜ ਨਹੀਂ ਆਣੀ ਸੀਗੇ। ਜੇ ਬਾਦਲ ਸਾਹਿਬ ਹੁੰਦੇ, ਜਿਹੜੇ ਅੱਜ ਕਨੈਕਸ਼ਨ ਮਿਲੇ ਅੱਜ ਨਹੀਂ ਮਿਲਦੇ। ਜਿਹੜੇ ਬਾਦਲ ਸਾਹਿਬ ਹੁੰਦੇ ਤੇ ਜਿਹੜੇ ਅੱਜ ਲੋਕ ਰੋ ਰਹੇ ਹੈ, ਉਹ ਲੋਕ ਨਾ ਰੋਂਦੇ। ਇਹਨਾਂ ਕੋਲ ਤਾਂ ਕਿਸ਼ਤੀ ਵੀ ਨਹੀਂ ਭਾਜੀ। ਤੇ ਹਰ ਬੰਦਾ ਅੱਜ ਕੀ ਕਹਾਂ ਮੈਂ, ਅੱਜ ਤਾਂ ਅੱਖਾਂ ਤੇ ਹੰਝੂ ਰਹਿ ਗਏ, ਬਾਕੀ ਤਾਂ ਕੁਝ ਨਹੀਂ ਰਹਿ ਗਿਆ। ਔਰ ਪੰਜਾਬ ਜਿੱਦਾਂ ਹਾਲਾਤ ਹੋ ਰਹੇ ਹੈ, ਹਾਲਾਤ ਦੇਖੇ ਨਹੀਂ ਜਾਂਦੇ। ਅੱਜ ਦੇਸ਼ ਨੂੰ ਜ਼ਰੂਰਤ ਹੈ ਇਹੋ ਜਿਹੇ ਕੰਮ ਕਰਨ ਦੀ ਵੀ ਜਿਹੜਾ ਪਾਣੀ ਹੈ, ਥੋੜੇ ਦਿਨ ਬਾਅਦ ਫਿਰ ਪਾਣੀ ਮੁੱਕ ਜਾਣਾ, ਫਿਰ ਪਾਣੀਆਂ ਤੇ ਲੜਾਈ ਹੋਣੀ ਹੈ ਕਿ ਅਸੀਂ ਪਾਣੀ ਨਹੀਂ ਦੇਵਾਂਗੇ। ਹੁਣ ਪਾਣੀ ਲੈਣ ਵਾਸਤੇ ਕੋਈ ਤਿਆਰ ਨਹੀਂ ਹੈ। ਹਰਿਆਣਾ ਨੂੰ ਕਹੋਗੇ ਤੁਸੀਂ, ਰਾਜਸਥਾਨ ਨੂੰ ਕਹੋਗੇ, ਉਹਨਾਂ ਨੇ ਵੀ ਕਹਿਣਾ ਨਹੀਂ, ਅਸੀਂ ਤਾਂ ਪਹਿਲਾਂ ਡੁੱਬੇ ਹਾਂ। ਅੱਜ ਕੋਈ ਤਿਆਰ ਨਹੀਂ ਹੈ। ਜਦੋਂ ਵੀ ਮਾਰ ਪੈਂਦੀ ਹੈ ਨਾ ਤਾਂ ਪ੍ਰਦੇਸ਼ ਨੂੰ ਹੀ ਪੈਂਦੀ ਹੈ। ਮੈਂ ਤਾਂ ਇੱਕ ਹੀ ਕਹੂੰਗਾ ਵੀ ਕਾਸ਼ ਹਰ ਨੇਤਾ Parkash Singh Badal ਵਰਗਾ ਹੁੰਦਾ ਤੇ ਅੱਜ ਪੰਜਾਬ ਬਚ ਜਾਂਦਾ।
ਧੰਨਵਾਦ ਜੀ ਗੱਲਬਾਤ ਕਰਨ ਲਈ। ਤਾਂ ਇਹ ਨੇ rockymittal, ਜਿਹੜੇ ਕਿ ਅੱਜ ਹੜ੍ਹਾਂ ਦੀ ਇਸ ਕੰਡੀਸ਼ਨ ਦੇ ਵਿੱਚ ਯਾਦ ਕਰ ਰਹੇ ਨੇ ਸਰਦਾਰ Parkash Singh Badal ਨੂੰ ਕਿ ਉਹ ਹੁੰਦੇ ਤਾਂ ਸ਼ਾਇਦ ਅੱਜ ਹਾਲਾਤ ਪੰਜਾਬ ਦੇ ਇਸ ਤਰੀਕੇ ਨਾ ਹੁੰਦੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਰ, PTC news, Zirakpur, Mohali.